ਇਹ ਜਿਹੜੀ ਚੋਰੀ ਹੋਈ ਹੈ ਜੀ, ਰਾਤੀ ਸਾਢੇ ਨੌ ਵਜੇ ਤੋਂ ਬਾਅਦ ਹੋਈ ਹੈ। ਇੱਕ ਇਹ ਚੋਰੀ ਨਹੀਂ ਹੋਈ ਅੱਜ, ਇਸ ਤੋਂ ਪਹਿਲਾਂ ਵੀ ਦੋ ਵਾਰੀ ਚੋਰੀ ਹੋ ਚੁੱਕੀ ਹੈ। ਕੰਟਰੋਲ ਰੂਮ ਰਿਹਾ ਸੀਗਾ, ਉਹਨਾਂ ਨੇ ਦੱਸਿਆ ਉੱਥੇ ਜਾਓ, ਉੱਥੇ ਕੰਪਲੇਂਟ ਕਰੀ। ਉਹ ਆਏ ਸੀਗੇ ਮੌਕੇ 'ਤੇ, ਉਹ ਸਾਰਾ ਦੇਖਭਾਲ ਕਰ ਗਏ ਨੇ। ਅਤੇ ਨੁਕਸਾਨ ਤੁਹਾਡੇ ਸਾਹਮਣੇ ਜੀ, ਦਰਵਾਜ਼ਾ, ਕੀਮਤੀ ਦਰਵਾਜ਼ਾ ਤੋੜਿਆ, ਇੱਧਰੋਂ ਡੀ ਵੀ ਆਰ ਇਹ ਸਾਰਾ ਪੱਟ ਕੇ ਲੈ ਗਏ ਨੇ।
ਕਿੰਨਾ ਸਰ ਤੁਹਾਡਾ ਜੀ?
ਮੇਰਾ ਨਾਮ ਜੀ ਦਿਨੇਸ਼ ਕੁਮਾਰ ਹੈ।
ਜਿਹੜੀ ਇਹ ਚੋਰੀ ਹੋਈ ਹੈ, ਇਹਦੇ ਬਾਰੇ ਜਾਣਕਾਰੀ ਦਿਓ, ਕਿੰਨਾ ਕੁ ਨੁਕਸਾਨ ਹੋਇਆ, ਕਿਵੇਂ?
ਇਹ ਜਿਹੜੀ ਚੋਰੀ ਹੋਈ ਹੈ ਜੀ, ਰਾਤੀ ਸਾਢੇ ਨੌ ਵਜੇ ਤੋਂ ਬਾਅਦ ਹੋਈ ਹੈ। ਇਹ ਫੈਕਟਰੀ ਨੂੰ ਲੱਗੇ ਪੰਜ ਕੁ ਸਾਲ ਤੋਂ ਉੱਪਰ ਹੋ ਗਏ ਨੇ ਜੀ। ਉਰੇ ਮੇਰੇ ਬੇਟੇ ਦੀ ਫੈਕਟਰੀ ਹੈਗੀ ਹੈ। ਇੱਥੇ ਫਰੇਮ ਢੱਕਣ ਵਗੈਰਾ, ਸੀਵਰੇਜ ਦੇ ਮੇਨਹੋਲ ਕਵਰ, ਬਰਸਾਤੀ ਪਾਣੀ ਦੇ ਕਵਰ ਫਰੇਮ ਬਣਦੇ ਨੇ। ਮੇਰੇ ਬੇਟੇ ਨੇ ਫੈਕਟਰੀ ਲਾਈ ਸੀ ਇੱਥੇ। ਇੱਕ ਇਹ ਚੋਰੀ ਨਹੀਂ ਹੋਈ ਅੱਜ, ਇਸ ਤੋਂ ਪਹਿਲਾਂ ਵੀ ਦੋ ਵਾਰੀ ਚੋਰੀ ਹੋ ਚੁੱਕੀ ਹੈ। ਅਤੇ ਮੇਰੀ ਇਹ
ਪੁਲਿਸ ਨੂੰ ਕੰਪਲੇਂਟ ਕੀਤੀ ਹੈ ਜੀ?
ਪੁਲਿਸ ਨੂੰ ਕੰਪਲੇਂਟ ਕੀਤੀ ਹੈ ਜੀ, ਆਪਣਾ ਬਸੰਤਪੁਰਾ ਚੌਕੀ ਨੂੰ। ਉੱਥੇ ਆਪਣਾ ਕੀ ਕਹਿੰਦੇ ਤੁਹਾਡਾ ਕੰਟਰੋਲ ਰੂਮ ਰਿਹਾ ਸੀਗਾ, ਉਹਨਾਂ ਨੇ ਦੱਸਿਆ ਉੱਥੇ ਜਾਓ, ਉੱਥੇ ਕੰਪਲੇਂਟ ਕਰੀ। ਉਹ ਆਏ ਸੀਗੇ ਮੌਕੇ 'ਤੇ, ਉਹ ਸਾਰਾ ਦੇਖਭਾਲ ਕਰ ਗਏ ਨੇ ਅਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਜਲਦੀ ਤੋਂ ਜਲਦੀ ਚੋਰਾਂ ਨੂੰ ਪਕੜਾਂਗੇ।
ਜੀ।
ਅਤੇ ਨੁਕਸਾਨ ਤੁਹਾਡੇ ਸਾਹਮਣੇ ਜੀ, ਦਰਵਾਜ਼ਾ, ਕੀਮਤੀ ਦਰਵਾਜ਼ਾ ਤੋੜਿਆ, ਇੱਧਰੋਂ ਡੀ ਵੀ ਆਰ ਇਹ ਸਾਰਾ ਪੱਟ ਕੇ ਲੈ ਗਏ ਨੇ।
ਹੂੰ ਹੂੰ ਹੂੰ
ਕੈਮਰੇ ਦਾ ਕੋਈ ਸਬੂਤ ਨਹੀਂ ਛੱਡਿਆ ਉਹਨਾਂ ਨੇ।
ਜੀ।
ਅਲਮਾਰੀਆਂ ਤੋੜੀਆਂ ਨੇ, ਉਹਦੇ ਇਨਵਰਟਰ ਸੀਗਾ, ਬੈਟਰਾ ਲੱਗਿਆ ਹੋਇਆ ਸੀਗਾ, ਉਹ ਵੀ ਪੱਟ ਕੇ ਲੈ ਗਏ।
ਹੂੰ ਹੂੰ ਹੂੰ
ਉਹਦੇ ਵੀ ਦਰਵਾਜ਼ੇ ਤੋੜੇ ਨੇ। ਟੂਟੀਆਂ ਜਿਹੜੀ ਅੰਦਰ ਬਾਥਰੂਮ ਵਿੱਚ ਸੀਗੀਆਂ, ਇੱਧਰ ਉੱਧਰ ਪਰਲੇ ਪਾਸੇ ਸਾਰੀ ਟੂਟੀਆਂ ਵੀ ਤੋੜ ਕੇ ਪਾਣੀ ਪਾਣੀ ਕਰਕੇ ਉਰੇ।
ਕਿੰਨਾ ਕੁ ਨੁਕਸਾਨ ਹੋ ਗਿਆ ਲਗਭਗ?
ਨੁਕਸਾਨ ਕਰੀਬਨ ਜੀ ਸਾਰਾ ਮਿਲਾ ਕੇ ਲੱਖ ਰੁਪਏ ਦੇ ਕਰੀਬ ਨੁਕਸਾਨ ਤਾਂ ਹੈ ਹੀ ਹੈ ਜੀ। ਇਹ ਅੱਜ ਨਹੀਂ, ਪਿਛਲੇ ਸਾਲ ਵੀ ਇਹ ਢਾਈ ਤਿੰਨ ਕੁਇੰਟਲ ਫਰੇਮ ਢੱਕਣ ਵਗੈਰਾ, ਫਰੇਮਾਂ, ਸਰੀਆ ਵਗੈਰਾ ਸਭ ਚੱਕ ਗਏ ਸੀ, ਮੋਟਰਾਂ ਤੋੜ ਗਏ ਸੀਗੇ ਜੀ।
ਕੀ ਕੀ ਮੰਗ ਕਰਦੇ ਹੋ?
ਮੇਰੀ ਮੰਗ ਹੈ ਜੀ, ਇੱਕ ਤਾਂ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ ਅਤੇ ਬੱਚੇ ਦਾ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਕਰੀ ਜਾਵੇ ਅਤੇ ਇਹਨਾਂ ਨੂੰ ਫੜ ਕੇ ਹਿਰਾਸਤ ਵਿੱਚ ਦਿੱਤਾ ਜਾਵੇ ਤਾਂ ਕਿ ਮੁੜ ਕੇ ਕਦੇ ਕੋਈ ਇਹੋ ਜਿਹਾ ਕੰਮ ਨਾ ਕਰਨ।
ਮੰਗ ਕੀ ਆ? ਕਿਸੇ ਦੇ ਸ਼ੱਕ ਸੁਭਾਅ?
ਸ਼ੱਕ ਸੁਭਾਅ ਤਾਂ ਜੀ ਫਿਲਹਾਲ ਤਾਂ ਹਾਲੇ ਦਿਮਾਗ 'ਚ ਨਹੀਂ ਹੈ, ਜੇ ਹੋਏਗਾ ਤਾਂ ਜ਼ਰੂਰ ਦੱਸਾਂਗੇ ਜੀ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਨਮਸਕਾਰ ਜੀ। ਤੁਸੀਂ ਵੇਖ ਰਹੇ ਹੋ PunjabZoom ਵੈਬ ਟੀਵੀ, ਮੈਂ jagnandangupta। ਜਿਵੇਂ ਆਪਾਂ ਪਹੁੰਚੇ ਹੋਏ ਹਾਂ ਹੁਣ ਆਪਾਂ rajpura ਬਾਈਪਾਸ ਤੇ, ਇੱਥੇ ਸਰਹੰਦ ਰੋਡ ਤੇ ਇੱਕ ਆਪਣੇ ਜਿਹੜੇ ਹੈਗੇ ਨੇ ਦਿਨੇਸ਼ ਕੁਮਾਰ ਠੇਕੇਦਾਰ, ਉਹਨਾਂ ਦੀ ਜਿਹੜੀ ਹੈਗੀ ਉਹਦੇ ਫੈਕਟਰੀ ਹੈ। ਫੈਕਟਰੀ ਵਿੱਚ ਅੱਜ ਜਿਹੜੀ ਹੈਗੀ ਹੈ ਉਹ ਬੀਤੀ ਰਾਤ ਦੇ ਰਾਤ ਚੋਰੀ ਹੋ ਗਈ ਹੈ, ਜਿਹਦੇ ਵਿੱਚ ਆਪਾਂ ਗੱਲ ਕਰਦੇ ਹਾਂ, ਜਿਵੇਂ ਠੇਕੇਦਾਰ ਸਾਹਿਬ ਨੇ ਦੱਸਿਆ ਵੀ ਉਰੇ ਡੀਵੀਆਰ ਵੀ ਗਾਇਬ ਸੀਗਾ, ਲਾਈਵ ਤਸਵੀਰਾਂ ਵੀ ਦਿਖਾਈਆਂ ਤੁਹਾਨੂੰ ਵਿੱਚ ਉਹ, ਤੇ ਜਿਵੇਂ ਦਰਵਾਜ਼ੇ ਤੋੜ ਕੇ ਜਿਹੜਾ ਮੇਨ ਗੇਟ ਸੀਗਾ, ਜਿਹੜਾ ਮੇਨ ਜਿਹੜਾ ਆਪਾਂ ਗੱਲ ਕਰਦੇ ਹਾਂ ਰੋਡ ਤੇ, ਜਿਹੜਾ ਫਰੰਟ ਆਪਣਾ ਸਰਹੰਦ ਰੋਡ ਤੇ ਹੈਗਾ, ਉਹੀ ਮੇਨ ਗੇਟ ਦਾ ਜਿਹੜਾ ਹੈਗਾ ਤਾਲਾ ਤੋੜ ਕੇ, ਦੋ ਤਾਲੇ ਲੱਗੇ ਹੋਏ ਸੀਗੇ, ਦੋਨੋਂ ਤਾਲੇ ਤੋੜ ਕੇ ਉਹ ਅੰਦਰ ਐਂਟਰ ਹੋਏ ਨੇ। ਜਿਵੇਂ ਫਿਰ ਉਹਨਾਂ ਨੇ ਜਿਹੜੇ ਉੱਥੇ ਦੋ ਤਿੰਨ ਰੂਮ ਸੀਗੇ, ਦੋ ਰੂਮਸ ਦੇ ਦਰਵਾਜ਼ੇ ਤੋੜ ਦਿੱਤੇ ਹੈ ਔਰ ਪੂਰੀ ਤਰ੍ਹਾਂ ਜਿਹੜੇ ਲੋਕ ਸੀਗੇ ਦਰਵਾਜ਼ੇ ਪੂਰੇ ਨੁਕਸਾਨੇ ਗਏ ਨੇ। ਜਿੱਥੇ ਉੱਥੇ ਇੱਕ ਇਨਵੇਟਰ ਪਿਆ ਸੀਗਾ, ਇਨਵੇਟਰ ਵੀ ਗਾਇਬ ਹੈ। ਜਿਵੇਂ ਉੱਥੇ ਡੀਵੀਆਰ ਸੀਗਾ, ਉਹ ਵੀ ਗਾਇਬ ਹੈ। ਕੁਝ ਹੋਰ ਜਿਹੜੀਆਂ ਜਿਵੇਂ ਬਾਥਰੂਮ ਵਗੈਰਾ ਦੋ ਬਣਾਏ ਹੋਏ ਸੀਗੇ, ਦੋਵਾਂ 'ਚੋਂ ਜਿਹੜੀਆਂ ਟੂਟੀਆਂ ਲੱਗੀਆਂ ਹੋਈਆਂ ਸੀਗੀਆਂ ਉਹ ਵੀ ਗਾਇਬ ਹੈ। ਜਿਹੜਾ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਈ ਹਜ਼ਾਰਾਂ ਦਾ ਜਿਹੜਾ ਹੈਗਾ ਉਹ ਨੁਕਸਾਨ ਹੋ ਗਿਆ ਹੈਗਾ। ਇਹਨਾਂ ਨੇ ਇਹ ਵੀ ਦੱਸਿਆ ਕਿ ਇੱਥੇ ਪਹਿਲਾਂ ਵੀ ਹੈਗਾ ਇੱਕ ਦੋ ਵਾਰ ਪਹਿਲਾਂ ਵੀ ਜਿਹੜੀ ਹੈਗੀ ਉਹ ਚੋਰੀ ਹੋ ਚੁੱਕੀ ਹੈ। ਪੁਲਿਸ ਨੂੰ ਕੰਪਲੇਂਟ ਕਰਾ ਦਿੱਤੀ ਸੀਗੀ, ਪੁਲਿਸ ਮੌਕੇ ਦੇ ਨਾਲ ਦੀ ਨਾਲ ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚ ਗਈ ਸੀਗੀ ਔਰ ਪੁਲਿਸ ਵੱਲੋਂ ਇਹੀ ਕਿਹਾ ਜਾ ਰਿਹਾ ਹੈਗਾ ਕਿ ਜਲਦ ਹੀ ਉਕਤ ਚੋਰਾਂ ਨੂੰ ਫੜ ਕੇ ਜਿਹੜਾ ਹੈਗਾ ਠੇਕੇਦਾਰ ਸਾਹਿਬ ਦਾ ਜਿਹੜਾ ਹੈ ਨੁਕਸਾਨ ਹੈਗਾ ਉਹਨੂੰ ਪੂਰਾ ਕੀਤਾ ਜਾਊਗਾ। ਧੰਨਵਾਦ ਜੀ। ਤੁਸੀਂ ਵੇਖ ਰਹੇ ਹੋ PunjabZoom Web T V, ਮੈਂ jagnandangupta। ਸੱਚੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ PunjabZoom page ਨੂੰ ਵੱਧ ਤੋਂ ਵੱਧ ਲਾਈਕ ਕਰੋ, ਵੀਡੀਓ ਨੂੰ ਸ਼ੇਅਰ ਕਰੋ, PunjabZoom group ਨੂੰ ਜੁਆਇਨ ਕਰੋ, YouTube ਤੇ ਜਾ ਕੇ PunjabZoom channel ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।